ਹਾਂਜੀ ਬੱਚਿਓ ਜੀ, ਜਿਹੜਾ ਅੱਜ ਟੂਰ ਲਵਾਇਆ, ਕਿੱਥੋਂ ਦਾ ਲਵਾਇਆ ਜਾ ਰਿਹਾ?
ਹਾਂਜੀ, ਅੱਜ ਮੇਰਾ ਨਾਮ ਮਹਿਕਦੀਪ ਕੌਰ ਹੈ ਅਤੇ ਮੈਂ PM Shri Government Senior Secondary School ਦੀ ਵਿਦਿਆਰਥਣ ਹਾਂ। ਅੱਜ ਅਸੀਂ ਫੀਲਡ ਵਿਜ਼ਿਟ ਟੂਰ 'ਤੇ ਜਾ ਰਹੇ ਹਾਂ, ਜੋ ਕਿ ਹੈ ਨਾ ਹਰਿਮੰਦਰ ਸਾਹਿਬ ਅਤੇ ਹਰੀ ਕੀ ਪੱਤਣ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਵਿੱਚ ਘੁੰਮਣ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਵਿੱਦਿਆ ਵਿੱਚ ਵਾਧਾ ਹੋਵੇਗਾ ਅਤੇ ਇਹ ਸਾਨੂੰ ਸ਼੍ਰੀਮਤੀ ਰੁਪਿੰਦਰਜੀਤ ਕੌਰ ਅਤੇ ਸਮੂਹ ਸਟਾਫ ਵੱਲੋਂ ਲਿਜਾਇਆ ਜਾ ਰਿਹਾ ਹੈ।
ਇਹਦੇ ਲਈ ਸਾਡੇ ਟੀਚਰ ਸਾਹਿਬਾਨਾਂ ਦਾ ਅਸੀਂ ਬਹੁਤ ਬਹੁਤ ਦਿਲੋਂ ਤਹਿ ਦਿਲ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਸਮੇਂ ਸਿਰ ਟੂਰ ਲਿਜਾ ਰਹੇ ਆ ਅਤੇ ਸਾਡੇ ਗਿਆਨ ਵਿੱਚ ਵਾਧਾ ਕਰ ਰਹੇ ਆ।
ਟੂਰ ਲਵਾਇਆ, ਉਹਦੇ ਬਾਰੇ ਕੁਝ ਜਾਣਕਾਰੀ ਦਿਓ ਜੀ।
ਹਾਂਜੀ, ਮੈਂ ਮਨਪ੍ਰੀਤ ਕੌਰ, ਐਸਐਸ ਮਿਸਟਰਸ, PM ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਿਲਾਸਪੁਰ। ਅੱਜ ਸਾਡਾ ਜਿਹੜਾ ਟੂਰ ਹੈ, ਵਿੱਦਿਅਕ ਟੂਰ ਹੈ, ਇੱਕ ਫੀਲਡ ਵਿਜ਼ਿਟ ਕਹਿ ਸਕਦੇ ਹਾਂ ਇਸਨੂੰ। ਇਹ ਈਕੋ ਕਲੱਬ ਅਧੀਨ ਸਾਨੂੰ ਇੱਕ ਸਕੀਮ ਆਈ ਸੀ, ਜਿਹਦੇ ਵਿੱਚ ਸਾਨੂੰ ਕਿਹਾ ਗਿਆ ਸੀ ਕਿ ਫੀਲਡ ਵਿਜ਼ਿਟ 'ਤੇ ਬੱਚਿਆਂ ਨੂੰ ਲੈ ਕੇ ਜਾਈਏ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਹਰੀਕੇ ਪੱਤਨ, ਜਲਿਆਂਵਾਲਾ ਬਾਗ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਖਾਲਸਾ ਕਾਲਜ ਦੀ ਵਿਜ਼ਿਟ ਕਰਾਵਾਂਗੇ, ਜਿਹਦੇ ਵਿੱਚ ਬੱਚਿਆਂ ਨੂੰ ਗਿਆਨ ਦੇ ਵਿੱਚ ਵਾਧਾ ਹੋਵੇਗਾ ਅਤੇ ਬੱਚੇ ਜਿਹੜੇ ਕੁਛ ਨਾ ਕੁਛ ਸਿੱਖਣਗੇ। ਅਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਇਸ ਵਿਜ਼ਿਟ ਦੇ ਲਈ ਸਾਨੂੰ ਮਤਲਬ ਕਾਫੀ ਰਾਸ਼ੀ ਵੀ ਦਿੱਤੀ ਗਈ ਹੈ ਅਤੇ ਬੱਚਿਆਂ ਨੂੰ ਇਹਦੇ ਵਿੱਚ ਸਟੇਸ਼ਨਰੀ ਵੀ ਅਸੀਂ ਦੇਵਾਂਗੇ, ਜਿਹਦੇ ਵਿੱਚ ਅਤੇ ਬਾਕੀ ਜਿਹੜਾ ਇਹ ਵਿਜ਼ਿਟ ਆ, ਉਹਦੇ ਵਿੱਚ ਗਿਆਨ ਦੇ ਵਿੱਚ ਵਾਧਾ ਹੋਊਗਾ ਬੱਚਿਆਂ ਦੇ ਅਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਦੇ ਲਈ।